ਹਾਂਜੀ ਦੋਸਤੋ, ਇਹ ਕਿੱਦਾਂ ਹੋ ਸਕਦਾ ਵਾ ਕਿ ਕੋਈ ਦੁਕਾਨਦਾਰ ਬਾਜ਼ਾਰ ਦੇ ਵਿੱਚ ਖੜ ਕੇ ਇਹ ਹੋਕਾ ਦੇਵੇ ਕਿ ਆ ਜਾਓ ਮੇਰੀ ਦੁਕਾਨ ਦੇ ਵਿੱਚ ਜਿਹੜਾ ਸਮਾਨ ਪਿਆ ਵਾ ਵੀ ਸਾਰਾ ਹੀ ਚੱਕ ਕੇ ਲੈ ਜਾਓ, ਵੀ ਮੈਨੂੰ ਇਸ ਸਮਾਨ ਦੀ ਲੋੜ ਨਹੀਂ ਹੈਗੀ। ਅੱਜ ਤੱਕ ਤੁਸੀਂ ਸੁਣੇ ਹੋਣੇ ਆ ਦੁਕਾਨਦਾਰ ਵੀ ਆਓ ਜੀ ਸਾਡੀ ਦੁਕਾਨ ਤੇ ਡਿਸਕਾਊਂਟ ਲੱਗਾ ਹੋਇਆ ਵਾ, ਜਾਂ ਫਿਰ ਆ ਜਾਓ ਜੀ ਸਮਾਨ ਤੇ ਭਾਰੀ ਸੇਲ ਚੱਲ ਰਹੀ ਆ, ਇੰਨੇ ਪਰਸੈਂਟ ਇੰਨੇ ਪਰਸੈਂਟ, ਆਹ ਚੀਜ਼ ਤਾਂ ਸੁਣੀ ਹੋਣੀ ਆ। ਤੇ ਫ੍ਰੀ ਦੇ ਵਿੱਚ ਵੀ ਕੋਈ ਦੁਕਾਨਦਾਰ ਇਹ ਗੱਲ ਬੋਲ ਸਕਦਾ ਹੈ? ਸੁਣੋ, ਸਾਰੀ ਵੀਡੀਓ ਸੁਣੋ ਕਿ ਭਾਈ ਹੋਕਾ ਦੇ ਰਿਹਾ ਵਾ ਕਿ ਆ ਕੇ ਮੇਰੀ ਦੁਕਾਨ 'ਚ ਜਿਹੜਾ ਸਮਾਨ ਪਿਆ ਭਾਈ ਸਾਰੇ ਚੱਕ ਕੇ ਲੈ ਜਾਓ, ਫ੍ਰੀ ਦੇ ਵਿੱਚ ਲੈ ਜਾਓ, ਮੈਨੂੰ ਪੈਸਾ ਨਹੀਂ ਚਾਹੀਦਾ। ਤੇ ਲੋਕ ਦੇਖੋ ਕਿੱਦਾਂ ਭੀੜਾਂ ਦੇ ਭੀੜਾਂ ਜਾ ਰਹੀਆਂ ਵਾ ਸਮਾਨ ਚੱਕਣ ਦੇ ਵਾਸਤੇ। ਜਾਣੋ ਜੀ ਸਾਰੀ ਘਟਨਾ।
ਦੋਸਤੋ, ਦੇਖ ਸਕਦੇ ਹੋ ਤੁਸੀਂ ਦੁਕਾਨ ਦੇ ਵਿੱਚੋਂ ਦੁਕਾਨਦਾਰ ਦੇ ਵੱਲੋਂ ਜਿੰਨਾ ਸਮਾਨ ਪਿਆ ਸੀ ਦੁਕਾਨ ਦੇ ਵਿੱਚ, ਉਹਨੇ ਰੋਡ ਤੇ ਕਹਿੰਦੇ ਖੜ ਕੇ ਹੋਕਾ ਦਿੱਤਾ ਕਿ ਮੇਰੀ ਦੁਕਾਨ ਦੇ ਵਿੱਚੋਂ ਜਿੰਨਾ ਸਮਾਨ ਪਿਆ ਤੁਸੀਂ ਸਾਰਾ ਲਿਜਾ ਸਕਦੇ ਹੋ, ਕੋਈ ਤੁਹਾਡੇ ਤੋਂ ਪੈਸਾ ਨਹੀਂ, ਚੱਕ ਲਓ ਜਿੰਨਾ ਸਮਾਨ ਚੱਕਿਆ ਜਾਂਦਾਗਾ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਤਾਂ ਤੁਸੀਂ ਦੇਖੋ ਵੀ ਪਬਲਿਕ ਆ ਜਿਹੜੀ ਫ੍ਰੀ ਦਾ ਸਮਾਨ ਚੁੱਕਣ ਦੇ ਲਈ, ਫ੍ਰੀ ਦੇ ਵਿੱਚ ਸਮਾਨ ਲਿਜਾਣ ਦੇ ਲਈ, ਤੁਸੀਂ ਦੇਖੋ ਵੀ ਕਿਵੇਂ ਸਮਾਨ ਨੂੰ ਲਿਜਾਇਆ ਜਾ ਰਿਹਾ ਹੈਗਾ, ਕਿਵੇਂ ਪੇਟੀਆਂ ਨੇ ਪੇਟੀਆਂ ਸਮਾਨ ਨੂੰ ਦੇਖੋ ਲੈ ਕੇ ਜਾ ਰਹੇ ਨੇਗੇ। ਵਿੱਚ ਤੁਹਾਨੂੰ ਸਿਆਣੇ ਬਿਆਣੇ ਵੀ ਭਰਾ ਨਜ਼ਰ ਆਉਣਗੇ ਤੇ ਵਿੱਚ ਬੱਚੇ ਵੀ ਦੇਖ ਲਓ ਤੁਸੀਂ ਵੀ ਕਿੱਦਾਂ ਸਮਾਨ ਨੂੰ ਚੁੱਕਿਆ ਜਾ ਰਿਹਾ ਹੈਗਾ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਸਮਾਨ ਦੇਖੋ ਕਿਵੇਂ ਲੈ ਕੇ ਜਾ ਰਹੇ ਨੇ, ਕਿਵੇਂ ਹਫੜਾ ਦਫੜੀ ਕਰ ਰਹੇ ਨੇਗੇ। ਤਾਂ ਇਹ ਤਸਵੀਰਾਂ ਨੇ ਦੋਸਤੋ ਬਰਨਾਲਾ ਸ਼ਹਿਰ ਦੀਆਂ, ਜ਼ਿਲ੍ਹਾ ਬਰਨਾਲਾ ਦੀਆਂ ਤਸਵੀਰਾਂ ਨੇ ਜੀ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਆ ਜੀ, ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਇਹ ਕੱਚਾ ਕਾਲਜ ਰੋਡ ਤੇ ਜੌੜੇ ਪੈਟਰੋਲ ਪੰਪਾਂ ਦੇ ਬਿਲਕੁਲ ਨਜ਼ਦੀਕ ਇਹ ਸ਼ਾਪ ਆ ਗਈ। ਤੇ ਦੁਕਾਨਦਾਰ ਨੂੰ ਕਾਫੀ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਮੈਂ ਦੁਕਾਨ ਆ ਜਿਹੜੀ ਇਹ ਸ਼ਾਪ ਆ ਗਈ ਇਹ ਵਿਹਲੀ ਕਰਨੀ ਆ, ਕਿ ਮੈਂ ਤਾਂ ਕਰਕੇ ਇਸ ਸ਼ਾਪ ਦੇ ਵਿੱਚੋਂ ਆਪਣਾ ਜਿੰਨਾ ਸਮਾਨ ਸੀਗਾ ਸਾਰਾ ਫ੍ਰੀ ਦੇ ਵਿੱਚ ਦੇ ਰਿਹਾ ਹੈਗਾ, ਵੀ ਜਿੰਨਾ ਸਮਾਨ ਪਿਆ ਸਾਰਾ ਲੈ ਜਾ ਸਕਦੇ ਹੋ ਤੁਸੀਂ, ਤਾਂ ਹੀ ਉਹ ਸਾਰਾ ਸਮਾਨ ਹੈਗਾ ਜਿਹੜਾ ਇਹ ਲੈ ਕੇ ਜਾ ਰਹੇ ਨੇਗੇ ਭਰਾ।
ਕਿਤਨਾ ਬਦਲ ਗਿਆ ਸੰਸਾਰ
ਤਾਂ ਤੁਸੀਂ ਦੇਖ ਸਕਦੇ ਹੋਗੇ ਦੋਸਤੋ ਕਿਵੇਂ ਹਨਾ ਕਿੰਨਾ ਕਿੰਨਾ ਸਮਾਨ ਹੈਗਾ ਇਹ ਪਬਲਿਕ ਚੁੱਕ ਰਹੀ ਹੈ, ਪਰ ਕਈਆਂ ਤੋਂ ਦਾ ਸਮਾਨ ਚੁੱਕਿਆ ਤੱਕ ਨਹੀਂ ਜਾ ਰਿਹਾ। ਜਿੱਦਾਂ ਆਹ ਲੜਕੀ ਤੁਸੀਂ ਦੇਖੋ ਕਿ ਇਹਨੇ ਪੇਟੀਆਂ ਚੁੱਕੀਆਂ ਹਨਾ, ਉਹ ਵੀ ਇਹ ਤੋਂ ਨਹੀਂ ਲਿਜਾਈਆਂ ਜਾ ਰਹੀਆਂ। ਦੋ ਦੋ ਚਾਰ ਚਾਰ ਪੇਟੀਆਂ ਕਿਵੇਂ ਲਿਜਾ ਰਹੇ ਨੇ ਸਮਾਨ ਦੀਆਂ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਕਿੱਦਾਂ ਦੇਖੋ ਸਮਾਨ ਹੈਗਾ ਜਿਹੜਾ ਦੁਕਾਨਦਾਰ ਦੇ ਵੱਲੋਂ ਬਿਲਕੁਲ ਹੀ ਫ੍ਰੀ ਦਿੱਤਾ ਜਾ ਰਿਹਾ ਵੀ ਲੈ ਜਾਓ ਜਿੰਨਾ ਸਮਾਨ ਲੈ ਕੇ ਜਾਇਆ ਜਾ ਜਾਂਦਾ ਤੁਹਾਡੇ ਤੋਂ। ਤਾਂ ਦੇਖੋ ਪਬਲਿਕ ਕਿੰਨੀ ਜ਼ਿਆਦਾ ਆਉਣੀ ਸ਼ੁਰੂ ਹੋਈ ਇੱਥੇ, ਕੋਈ ਇੱਥੇ ਰੋਕ ਟੋਕ ਨਹੀਂ। ਦੇਖੋ ਵੀ ਦੁਕਾਨ ਆ ਜਿਹੜੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਵਿਹਲੀ ਹੁੰਦੀ। ਦੇਖੋ ਤੁਸੀਂ ਜਿੰਨੇ ਭਰਾ ਕੋਈ ਲੰਘਦੇ ਕਰਦੇ ਸੀ ਸਾਰੇ ਉਹ ਰੋਕਣ ਲੱਗ ਗਏ, ਸਾਰੇ ਉਹ ਸਮਾਨ ਹੈਗਾ ਜਿਹੜਾ ਉਹ ਲਿਜਾਣ ਉਹਨਾਂ ਨੇ ਸ਼ੁਰੂ ਕਰ ਦਿੱਤਾ ਕਿ ਪਬਲਿਕ ਨੇ। ਦੇਖੋ ਇੱਥੇ ਸਮਾਨ ਕੀ ਸੀਗਾ ਇਹ ਸਾਰਾ ਦੱਸ ਦਿੰਦੇ ਆ। ਜਿੱਦਾਂ ਕਿ ਸਾਬਣ ਆ ਦੋਸਤੋ, ਹਾਰਪਿਕ ਵਗੈਰਾ, ਟੋਇਲਟਾਂ ਸਾਫ਼ ਕਰਨ ਵਾਲਾ, ਹੋਰ ਤੇਲ ਵਗੈਰਾ, ਰਿਫਾਈਂਡ ਰਫੂੰਡ, ਬਹੁਤ ਸਮਾਨ ਸੀਗਾ। ਕਰਿਆਨੇ ਦਾ ਸਮਾਨ, ਜਿੱਦਾਂ ਆਪਾਂ ਕਹਿ ਲਈਏ ਕਰਿਆਨੇ ਦੀ ਦੁਕਾਨ 'ਚ ਕਿੰਨਾ ਸਟਾਕ ਪਿਆ ਹੁੰਦਾਗਾ ਹਨਾ, ਇਹ ਦੇਖੋ ਵੀ ਭਰਾ ਦੇ ਵੱਲੋਂ ਸਾਰਾ ਹੀ ਸਟਾਕ ਆ ਜਿਹੜਾ ਫ੍ਰੀ ਦੇ ਵਿੱਚ ਦਿੱਤਾ ਜਾ ਰਿਹਾ, ਕੋਈ ਪੈਸਾ ਨਹੀਂ ਲੈ ਦਿੱਤਾ ਜਾ ਰਿਹਾ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਦੇਖ ਸਕਦੇ ਹੋ ਦਿਲ ਦਰਿਆ ਦੁਕਾਨਦਾਰ। ਤੇ ਤੁਹਾਡੇ ਇਸ ਦੁਕਾਨਦਾਰ ਦੇ ਲਈ ਕੀ ਵਿਚਾਰ ਨੇਗੇ, ਜਰੂਰ ਕਮੈਂਟਾਂ ਦੇ ਵਿੱਚ ਲਿਖਣਾ ਕਿ ਇਸ ਦੁਕਾਨਦਾਰ ਨੇ ਜੋ ਆਮ ਪਬਲਿਕ ਨੂੰ ਨਾ ਉਹਨੇ ਕੋਈ ਇਹ ਦੇਖਿਆ ਵੀ ਇਹ ਗਰੀਬ ਆ ਜਾਂ ਇਹ ਅਮੀਰ ਆ, ਜੋ ਮਰਜ਼ੀ ਕੋਈ ਆ ਕੇ ਲਈ ਜਾਵੇ, ਕਿਸੇ ਨੂੰ ਕੋਈ ਰੋਕ ਠੋਕ ਨਹੀਂ ਕੀਤੀ ਉਹਨੇ, ਕਿਸੇ ਦਾ ਕੋਈ ਆਈਡੀ ਕਾਰਡ ਨਹੀਂ ਉਹਨੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਨਾ ਕਿਸੇ ਨੂੰ ਉਹਨੇ ਇਹ ਪੁੱਛਿਆ ਵੀ ਤੂੰ ਕਿੱਥੋਂ ਆਇਆ ਭਰਾਵਾ, ਕਿਵੇਂ ਤੈਨੂੰ ਪਤਾ ਲੱਗਿਆ ਹਨਾ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ। ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ।
ਜਿੰਨੇ ਰੋਡ ਦੇ ਉੱਪਰ ਦੀ ਲੰਘਦੇ ਕਰਦੇ ਸੀਗੇ ਸਭਨਾਂ ਨੇ ਬ੍ਰੇਕਾਂ ਮਾਰ ਦਿੱਤੀਆਂ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਜੇ ਕੋਈ ਮੋਟਰਸਾਈਕਲ ਤੇ, ਚਾਹੇ ਕੋਈ ਗੱਡੀ ਤੇ ਹੈਗਾ, ਚਾਹੇ ਕੋਈ ਆਟੋ ਰਿਕਸ਼ਿਆਂ ਵਾਲੇ ਨੇਗੇ, ਤਾਂ ਇੱਥੇ ਤੁਸੀਂ ਦੇਖੋ ਵੀ ਪੈਰ ਧਰਨ ਨੂੰ ਜਗ੍ਹਾ ਤੱਕ ਨਹੀਂ ਰਹੀ। ਆਮ ਜਿਹੜਾ ਕੋਈ ਨੀਚੇ ਕੋਈ ਸਮਾਨ ਖਿੱਲਰਾ ਖੁੱਲਰਾ ਰਹਿ ਗਿਆ ਕਰ ਗਿਆ ਹਨਾ, ਉਹਨੂੰ ਤਾਂ ਪਤੰਦਰਾਂ ਨੇ ਉਹੀ ਲਾਤੜ ਦਿੱਤਾ। ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਆ ਕਿੱਦਾਂ ਕਿੱਦਾਂ ਸਮਾਨ ਨੂੰ ਚੁੱਕ ਰਹੇ ਨੇਗੇ। ਸਮਾਨ ਦੇਖੋ ਕਿੱਦਾਂ, ਕਈ ਡਿਊਟੀਆਂ ਤੇ ਜਾ ਰਹੇ ਸੀ, ਕੋਈ ਟਰਾਈਡੈਂਟ ਵਿੱਚ ਜਾ ਰਿਹਾ ਸੀਗਾ, ਉਹਨਾਂ ਨੇ ਵੀ ਬ੍ਰੇਕਾਂ ਮਾਰਤੀਆਂ।
ਕਿਤਨਾ ਬਦਲ ਗਿਆ ਸੰਸਾਰ।
ਕੁਛ ਨਹੀਂ ਹੁੰਦਾ ਵੀ ਦੋ ਘੰਟੇ ਹੋਰ ਲੇਟ ਵਗ ਜਾਂਗੇ। ਨਹੀਂ, ਦੇਖੋ ਵੀ ਡਿਊਟੀ ਵਾਲਾ ਬੰਦਾ ਪਾਬੰਦ ਹੁੰਦਾਗਾ। ਟਰਾਈਡੈਂਟ 'ਚ ਜਿਹੜੇ ਮੁੰਡੇ ਲੱਗੇ ਹੋਏ ਨੇਗੇ ਉਹ ਵੀ ਇੱਥੇ ਅਸੀਂ ਦੇਖੇ ਸਮਾਨ ਦੀਆਂ ਪੇਟੀਆਂ ਨੂੰ ਇੱਥੋਂ ਲੈ ਕੇ ਜਾਂਦੇ ਹੋਏ। ਤਾਂ ਦੇਖੋ ਵੀ ਕਿੱਦਾਂ ਸਾਈਡ ਤੇ ਕਰ ਕਰ ਰੱਖ ਲਈਆਂ ਕਈਆਂ ਨੇ ਹਨਾ। ਆਹ ਸਮਾਨ ਹੈਗਾ ਜਿਹੜਾ ਤੁਹਾਨੂੰ ਸਾਰਾ ਦਿਖਾਈ ਜਾਂਦੇ ਆ, ਆਇਲ ਵਗੈਰਾ, ਆਹ ਸਰਫ, ਸ਼ੈਂਪੂ, ਕਲੀਨਰ ਵਗੈਰਾ ਜੇ, ਇਹ ਇਦਾਂ ਦਾ ਸਮਾਨ ਆ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਨਾਲੇ ਸਾਰੇ ਮਹਿੰਗੇ ਪ੍ਰੋਡਕਟ ਨੇ ਦੋਸਤੋ, ਜੈਨੂਇਨ ਪ੍ਰੋਡਕਟ ਨੇ, ਕੋਈ ਇਦਾਂ ਦਾ ਨਹੀਂ ਹੈਗਾ ਵੀ ਇਹਨਾਂ ਦੀ ਕੋਈ ਐਕਸਪਾਇਰੀ ਡੇਟ ਵਗੈਰਾ ਵਾਲਾ ਸਮਾਨ ਹੋਊਗਾ ਵੀ ਜਾਂ ਉਹ ਚੁਕਾਈ ਜਾਂਦੇ ਨੇ, ਜਮਾਂ ਰੀਅਲ ਜੈਨੂਇਨ ਸਮਾਨ। ਤਾਂ ਤੁਸੀਂ ਦੇਖੋ ਵੀ ਕਿੱਦਾਂ ਪੇਟੀਆਂ ਨੂੰ ਸਾਂਭ ਸਾਂਭ ਕੇ ਉਹਨਾਂ ਦੇ ਕੋਲ ਖੜੇ ਨੇਗੇ। ਇੱਧਰ ਦੇਖੋ ਚਾਰੇ ਪਾਸੇ ਢੇਰੀ ਲਾਈ ਬੈਠੇ ਨੇਗੇ, ਕਿਸੇ ਨੇ ਕਿੰਨੀਆਂ ਪੇਟੀਆਂ ਚੁੱਕ ਲਈਆਂ, ਕਿਸੇ ਨੇ ਕਿੰਨੀਆਂ ਪੇਟੀਆਂ ਚੁੱਕ ਲਈਆਂ, ਤੁਹਾਡੇ ਸਾਹਮਣੇ ਨੇ ਤਸਵੀਰਾਂ ਜਿੰਨੀਆਂ ਆਪਾਂ ਦਿਖਾਈ ਜਾਂਦੇ ਹੈਗੇ। ਇਹ ਬਰਨਾਲਾ ਸ਼ਹਿਰ ਦੀਆਂ ਤਸਵੀਰਾਂ ਨੇ। ਦੇਖੋ ਦੋਸਤੋ, ਇਹ ਜੌੜੇ ਪੈਟਰੋਲ ਪੰਪਾਂ ਦੇ ਕੋਲ ਸੀਗੀ ਇਹ ਸ਼ਾਪ। ਤਾਂ ਨਾਲ ਦੇ ਦੁਕਾਨਦਾਰ ਵੀ ਮੁਸਕਰਾ ਰਹੇ ਨੇ, ਹੱਸ ਰਹੇ ਨੇ ਵੀ ਯਾਰ ਕੀ ਹੋ ਰਿਹਾ, ਕਿਵੇਂ ਇਹ ਪਬਲਿਕ ਲੱਗੀ ਪਈ ਆ ਸਮਾਨ ਨੂੰ ਚੁੱਕਣ। ਜਿਹੜੇ ਨਜ਼ਦੀਕੀ ਦੁਕਾਨਦਾਰ ਨੇਗੇ, ਜੋ ਇਹਨਾਂ ਦੇ ਆਸ ਪੜੋਸ ਵਾਲੇ ਨੇ, ਉਹ ਵੀ ਦੇਖ ਦੇਖ ਕੇ ਕਮਾਲ ਮੰਨੀ ਜਾਂਦੇ ਨੇ ਵੀ ਯਾਰ ਦੁਕਾਨਦਾਰ ਨੂੰ ਕਹਿਣ ਨਹੀਂ ਦਿੱਤਾ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਦੁਕਾਨਦਾਰ ਨੇ ਸਿਰਫ ਕਹਿੰਦੇ ਸੜਕ ਤੇ ਖੜ ਕੇ ਇੱਕ ਵਾਰੀ ਹੋਕਾ ਦਿੱਤਾ ਸੀਗਾ, ਇੱਕ ਵਾਰੀ ਹੀ ਉਹਨੇ ਕਿਹਾ ਸੀਗਾ ਵੀ ਮੇਰੀ ਦੁਕਾਨ ਦੇ ਵਿੱਚ ਜਿੰਨਾ ਸਮਾਨ ਪਿਆ ਸਭ ਲੈ ਜਾਓ, ਕਿਸੇ ਤੋਂ ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ ਸਮਾਨ ਚੁੱਕ ਮੈਂ ਜਿਹੜਾ ਆਪਣੀ ਦੁਕਾਨ ਦੇ ਵਿੱਚੋਂ ਚੁਕਾ ਰਿਹਾ, ਵਿਹਲੀ ਕਰ ਦਿਓ ਦੁਕਾਨ, ਕਹਿੰਦਾ ਅੱਧੇ ਘੰਟੇ ਦੇ ਵਿੱਚ ਵਿੱਚ। ਅੱਧਾ ਘੰਟਾ ਕਿਹੜਾ ਪਤੰਦਰਾਂ ਨੇ ਮਿੰਟ ਗਿਣਵੇਂ ਪੰਦਰਾਂ ਨਹੀਂ ਲਾਏ ਦੋਸਤੋ, ਪੰਦਰਾਂ ਮਿੰਟਾਂ ਦੇ ਵਿੱਚ ਦੁਕਾਨ ਦੇ ਵਿੱਚ ਸਾਰਾ ਸਫਾਇਆ ਕਰਤਾ, ਕੁਛ ਨਹੀਂ ਛੱਡਿਆ ਦੁਕਾਨ ਦੇ ਵਿੱਚ, ਸਾਰਾ ਸਮਾਨ ਆ ਜਿਹੜੀ ਪਬਲਿਕ ਤੁਸੀਂ ਦੇਖੋ ਰਿਸ਼ਕੇ ਰੁਸਕਿਆਂ ਵਾਲੇ ਸਭ ਆਪਦੇ ਜਿਹੜੇ ਉੱਤੇ ਬੰਦੇ ਬੈਠੇ ਸੀ ਉਹਨਾਂ ਦੇ ਸਭ ਨੂੰ ਲਾਹੀ ਗਏ ਵੀ ਉੱਤਰ ਜੋ ਭਰਾਵੋ ਸਾਨੂੰ ਜਾਣ ਦਿਓ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ। ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਦੇਖੋ ਕਿਵੇਂ ਸਰਦਾਰ ਭਰਾ ਇਹ ਗੇਲਣ ਜੇ ਚਾ ਚੁੱਕ ਚੁੱਕ ਕੇ ਲਈ ਆਉਂਦੇ ਨੇਗੇ, ਕਈ ਦੇਖਦੀ ਤੁਰੇ ਫਿਰਦੇ ਨੇਗੇ ਵੀ ਕੀ ਚੱਕੀਏ ਯਾਰ ਇੱਥੋਂ, ਕੀ ਲੈ ਕੇ ਜਾਈਏ। ਤਾਂ ਤੁਹਾਡੇ ਸਾਹਮਣੇ ਇਹ ਜਿੰਨਾ ਖੇਡਾ ਚੱਲ ਰਿਹਾ ਹੈਗਾ, ਇਹ ਬਰਨਾਲਾ ਸ਼ਹਿਰ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾਉਣੇ ਹੈਗੇ। ਜੌੜੇ ਪੈਟਰੋਲ ਪੰਪਾਂ ਦੇ ਕੋਲੇ ਸ਼ਾਪ ਸੀਗੀ, ਤਾਂ ਸ਼ਾਪ ਨੂੰ ਵਿਹਲਾ ਕੀਤਾ ਜਾ ਰਿਹਾ ਸੀ, ਸ਼ਾਪ ਨੂੰ ਹੋਰ ਲੰਮਾ ਚੌੜਾ ਕਰਨਾਗਾ ਕੰਮ ਅਸੀਂ ਸ਼ਾਪ ਦੇ ਵਿੱਚ ਚਾਲੂ ਕਰਨਾ ਸੀ।
ਕਿਤਨਾ ਬਦਲ ਗਿਆ ਸੰਸਾਰ।
ਤੁਸੀਂ ਦੇਖਦੇ ਹੋ ਇੱਟ ਰੋੜਾ ਵੀ ਖਿਲਰਿਆ ਪਿਆ ਗਾ, ਪਰ ਪ੍ਰੋਬਲਮ ਕੀ ਆ ਰਹੀ ਸੀਗੀ ਵੀ ਵਿੱਚ ਸਮਾਨ ਪਿਆ ਸੀਗਾ। ਇਹ ਸਮਾਨ ਹੋਰ ਸਾਈਡ ਤੇ ਧਰਨ ਦੀ ਖਾਤਰ ਦੁਕਾਨਦਾਰ ਕੋਲੇ ਜਗ੍ਹਾ ਨਹੀਂ ਸੀ ਹੈਗੀ, ਤਾਂ ਉਹਨੇ ਦੇਖ ਲਓ ਸ਼ਟਰ ਵੀ ਉਹਨੇ ਕਿਹਾ ਵੀ ਚਲੋ ਹੁਣ ਮੈਂ ਸ਼ਟਰ ਛੱਡ ਦੇਣ ਤੋਂ ਯਾਰ ਕੱਲ੍ਹ ਨੂੰ ਚੁਕਾ ਦਾਂਗੇ ਹਨਾ, ਕਈ ਹੋਰ ਕੱਲ੍ਹ ਕੋਲ ਨੂੰ ਲੈ ਜਾਣਗੇ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਕਿੱਥੇ ਪਤੰਦਰ ਬਾਹਰ ਧਰ ਧਰ ਕੇ ਦੁਬਾਰੇ ਆ ਆਈ ਜਾਂਦੇ ਨੇ, ਬਾਹਰ ਰੱਖੇ ਆਉਂਦੇ ਨੇ, ਹੋਰ ਚੁੱਕਣ ਆ ਜਾਂਦੇ ਨੇ। ਤਾਂ ਤੁਸੀਂ ਦੇਖੋ ਤੁਹਾਡੇ ਸਾਹਮਣੇ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਹੁਣ ਆਪਾਂ ਬਿਲਕੁਲ ਬਰਨਾਲਾ ਸ਼ਹਿਰ ਦੀਆਂ। ਤਾਂ ਦੇਖੋ ਦੁਕਾਨਦਾਰ ਨੇ ਹੁਣ ਸ਼ਟਰ ਆ ਜਿਹੜਾ ਨੀਚੇ ਨੂੰ ਕਰਨਾ ਸ਼ੁਰੂ ਕਰਤਾ। ਪਬਲਿਕ ਦੇਖੋ ਤੁਸੀਂ ਹਲੇ ਵੀ ਅੰਦਰ ਕਿੰਨੀ ਜ਼ਿਆਦਾ ਫਿਰਦੀ ਆ, ਹਲੇ ਵੀ ਪਬਲਿਕ ਦੇਖੋ ਕਿਵੇਂ ਪੇਟੀਆਂ ਨੂੰ ਚੁੱਕ ਚੁੱਕ ਕੇ ਲੈ ਕੇ ਆ ਰਹੀ ਆ। ਕੋਈ ਨਹੀਂ ਐ ਦੇਖ ਰਿਹਾ ਵੀ ਯਾਰ ਦੁਕਾਨਦਾਰ ਨੂੰ ਸ਼ਟਰ ਲਾ ਦੇਣ ਤੋਂ ਕੋਈ ਗੱਲ ਨਹੀਂ, ਜਿੰਨਾ ਚੁੱਕ ਲਿਆ ਆਪਾਂ ਉਨਾ ਹੀ ਬਹੁਤ ਆ। ਕਹਿੰਦੇ ਸਬਰ ਸੰਤੋਖ ਹਨਾ, ਸਬਰ ਹੈ ਹੀ ਨਹੀਂ ਪਬਲਿਕ ਕੋਲੇ ਵੀ ਜਿੰਨਾ ਕੁ ਆਪਾਂ ਨੂੰ ਮਿਲ ਗਿਆ ਫ੍ਰੀ ਦੇ ਵਿੱਚ ਚਲ ਬਹੁਤ ਆ ਯਾਰ ਵੀ ਉਹਨਾਂ ਹਨਾ। ਪਰ ਨਹੀਂ ਪਤੰਦਰ ਕਿੱਥੇ ਹਟਦੇ ਨੇਗੇ, ਦੁਬਾਰੇ ਦੁਬਾਰੇ ਗੇੜੇ ਲਾ ਰਹੇ ਨੇਗੇ, ਦੁਬਾਰੇ ਦੁਬਾਰੇ। ਸਮਾਨ ਚਾਹੇ ਚੁੱਕਿਆ ਤੱਕ ਨਾ ਜਾਵੇ। ਬਾਹਰ ਤੁਹਾਨੂੰ ਦਿਖਾਊਂ ਇੱਕ ਇੱਕ ਬੰਦੇ ਦੇ ਕੋਲ ਕਿੰਨੀਆਂ ਕਿੰਨੀਆਂ ਪੇਟੀਆਂ ਸਮਾਨ ਦੀਆਂ ਉਹਨਾਂ ਨੇ ਜਮ੍ਹਾਂ ਕਰ ਲਈਆਂ ਬਾਹਰਲੇ ਪਾਸੇ ਲਿਜਾ ਲਿਜਾ ਕੇ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਇੰਨਾ ਸਮਾਨ ਨੂੰ ਯਾਰ ਤੁਸੀਂ ਕੀ ਕਰੋਗੇ ਯਾਰ ਹਨਾ, ਕੀ ਕਰੋਗੇ ਇੰਨੇ ਸਮਾਨ ਨੂੰ, ਇਹ ਐਕਸਪਾਇਰ ਹੋ ਜਾਣਾ ਉਦੋਂ ਬਾਅਦ ਤੁਹਾਡੇ ਘਰਾਂ ਦੇ ਵਿੱਚ ਪਿਆ ਹੋਇਆ। ਪਰ ਤੁਸੀਂ ਦੇਖ ਲਓ ਵੀ ਪਬਲਿਕ ਦੇ ਕੋਲ ਯਾਰ ਹਨਾ ਬਿਲਕੁਲ ਵੀ ਸਮਰੱਥਾ ਨਹੀਂ ਹੈਗੀ ਯਾਰ। ਮਿੰਟਾਂ ਦੇ ਵਿੱਚ ਤੁਸੀਂ ਐਂ ਦੇਖੋ ਵੀ ਫ੍ਰੀ ਦੇ ਵਿੱਚ ਤਾਂ ਪਬਲਿਕ ਨੇ ਮੈਂ ਕਹਿਣਾ ਰੋੜੇ ਜੇ ਸੀ ਜਿਹੜੇ ਇਹ ਵੀ ਲੈ ਜਾਣੇ ਸੀ ਚੱਕ ਕੇ ਜੇ ਕਿਹਾ ਹੁੰਦਾ ਤਾਂ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਪਰ ਤੁਸੀਂ ਦੇਖੋ ਵੀ ਗਾਹੀ ਪਾਤਾ ਮਾਦੇ ਸ਼ੇਰਾਂ ਨੇ ਅੰਦਰ ਪੇਟੀਆਂ ਜਾਂ ਪਾੜਤੀਆਂ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ।
ਆਹ ਦੇਖ ਲਓ ਕਿਵੇਂ ਖਲਾਰਾ, ਤੁਸੀਂ ਦੇਖੋ ਕਿਵੇਂ ਬੋਤਲਾਂ ਪੈਰਾਂ ਦੇ ਵਿੱਚ, ਕਿਵੇਂ ਅੱਧੇ ਤੋਂ ਜ਼ਿਆਦਾ ਸਮਾਨ ਦਾ ਮੈਨੂੰ ਲੱਗਦਾ ਇਹਨਾਂ ਨੇ ਐਂ ਵੇਸਟ ਕਰਤਾ ਵੀ ਇਹ ਨਹੀਂ ਦੇਖਿਆ ਹੈਗਾ ਯਾਰ ਵੀ ਇਹ ਵੀ ਚੁੱਕਣ ਵਾਲਾ ਹੀ ਆ, ਇਹਨੂੰ ਚੱਕ ਲਈਏ ਨਾ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਪਰ ਅੱਧੇ ਦਾ ਬੰਦ ਪੇਟੀਆਂ ਭਾਲਦੇ ਤੁਰੇ ਫਿਰਦੇ ਨੇ ਵੀ ਬੰਦ ਬਾਕਸ ਜੇ ਮਿਲਣ ਨਾ ਯਾਰ ਉਵੇਂ ਚੱਕ ਕੇ ਲਈਏ। ਉਹ ਦੇਖੋ ਕਿਵੇਂ ਜਵਾਕ ਜਾ ਕਿਵੇਂ ਜ਼ੋਰ ਲਾ ਲਾ ਕੇ ਕਿਵੇਂ ਧੱਕਦਾ ਉਹਨਾਂ ਨੂੰ ਵੀ ਯਾਰ ਬਾਹਰ ਕੱਢਦਾ ਛੇਤੀ ਕਿਤੇ ਸ਼ਟਰ ਨਾ ਨੀਚੇ ਸਿੱਟ ਦੇਣ ਉਹ। ਪਰ ਸ਼ਟਰ ਦੇਖੋ ਕਿੱਥੇ ਤੱਕ ਲਿਆਤਾ, ਪਰ ਦੁਕਾਨ ਦੇ ਵਿੱਚੋਂ ਸਮਾਨ ਆ ਜਿਹੜਾ ਮਿੰਟਾਂ 'ਚ ਹੀ ਬਾਹਰ ਮਾਰਿਆ ਪਤੰਦਰਾਂ ਨੇ।
ਕਿਤਨਾ ਬਦਲ ਗਿਆ ਸੰਸਾਰ।
ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਚੱਲੀ ਜਾਂਦੀਆਂ ਤਸਵੀਰਾਂ, ਦੇਖੀ ਚਲੋ ਤੁਸੀਂ ਝੱਟ ਇਹਨਾਂ ਦੇ ਤੁਹਾਨੂੰ ਸਾਰੇ ਦਿਖਾਈ ਜਾਣਾ। ਇਹ ਵੀਡੀਓ ਨੂੰ ਜ਼ਰੂਰ ਅੱਗੇ ਸਾਂਝੀ ਕਰ ਦਿਓ, ਵੀਡੀਓ ਨੂੰ ਜਿੰਨਾ ਹੋ ਸਕਦਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਇੱਕ ਭੈਣ ਭਰਾ ਇਹ ਵੀਡੀਓ ਨੂੰ ਦੇਖ ਕੇ ਇਹ ਸੋਚੇ ਯਾਰ ਮੈਂ ਕਿਵੇਂ ਰਹਿ ਗਿਆ, ਮੈਨੂੰ ਕਿਉਂ ਨਹੀਂ ਪਤਾ ਲੱਗਿਆ ਹਨਾ। ਪਲੀਜ਼ ਜ਼ਰੂਰ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਉਨਾ ਜ਼ਿਆਦਾ ਸ਼ੇਅਰ ਕਰਨਾ ਕਿ ਹਰ ਇੱਕ ਦੇ ਅੰਦਰ ਯਾਰ ਇਹ ਸ਼ੰਕਾ ਜੀ ਜਾਗੇ ਹਨਾ, ਹਰ ਇੱਕ ਅਫਸੋਸ ਜਾ ਕਰੇ ਇਹ ਚੀਜ਼ ਨੂੰ ਦੇਖ ਕੇ ਯਾਰ ਮੈਨੂੰ ਕਿਉਂ ਨਹੀਂ ਪਤਾ ਲੱਗਿਆ ਯਾਰ, ਮੈਨੂੰ ਕਿਉਂ ਨਹੀਂ ਪਤਾ ਲੱਗਿਆ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਪਰ ਦੋਸਤੋ ਹਲੇ ਸਮਾਨ ਬਹੁਤ ਜ਼ਿਆਦਾ ਪਿਆ ਇੱਥੇ, ਕੋਈ ਚੱਕਰ ਨਹੀਂ। ਸ਼ਟਰ ਸੁੱਟਣ ਤੋਂ ਬਾਅਦ ਸਵੇਰੇ ਦਸ ਵਜੇ ਇੱਥੇ ਪਹੁੰਚ ਜਿਓ, ਲੈ ਜਾਓ ਚੱਕ ਕੇ ਜਿਹੜਾ ਬਾਕੀ ਦਾ ਰਹਿ ਗਿਆ, ਬਾਕੀ ਦਾ ਜਿੰਨਾ ਰਹਿ ਗਿਆ ਬਾਕੀ ਦਾ ਸਵੇਰੇ ਲੈ ਜਿਓ। ਹਲੇ ਤਾਂ ਦੁਕਾਨ ਦੇ ਵਿੱਚੋਂ ਤੁਸੀਂ ਐਂ ਮੰਨੋ ਵੀ ਸੌ ਚੋਂ ਪੰਜਾਹ ਪਰਸੈਂਟ ਸਮਾਨ ਹੀ ਚੁੱਕਣ ਦਿੱਤਾ ਗਿਆ ਗਾ। ਉਦੋਂ ਬਾਅਦ ਸ਼ਟਰ ਆ ਜਿਹੜਾ ਜਮਾਂ ਬਿਲਕੁਲ ਬੰਦ ਕਰਤਾ। ਕੋਈ ਗੱਲ ਨਹੀਂ, ਸਵੇਰੇ ਮਾਰਨਿੰਗ ਦਸ ਵਜੇ ਇਹਦੇ ਵਿੱਚੋਂ ਸਮਾਨ ਆ ਜਿਹੜਾ ਸਾਰਾ ਖਾਲੀ ਕਰਵਾ ਦਿੱਤਾ ਜਾਵੇਗਾ। ਤਾਂ ਦਸ ਵਜੇ ਨੂੰ ਤੁਸੀਂ ਜ਼ਰੂਰ ਇੱਥੇ ਪਹੁੰਚ ਜਾਣਾ, ਆ ਕੇ ਸਮਾਨ ਇੱਥੋਂ ਲੈ ਜਾਣਾ। ਜਿੰਨਾ ਰਹਿ ਗਿਆ ਉਹ ਹੁਣ ਤੁਹਾਡਾ ਰਹਿ ਗਿਆ ਤੇ ਜਿਹੜੇ ਲੈ ਗਏ ਤਾਂ ਉਹ ਲੈ ਗਏ। ਇਹ ਨਹੀਂ ਪਤਾ ਇਹ ਸਵੇਰੇ ਦਸ ਵਜੇ ਨੂੰ ਪਤੰਦਰ ਫੇਰ ਆ ਜਾਣ ਸਾਰੇ ਦੇ ਸਾਰੇ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਕੋਈ ਪਤਾ ਨਹੀਂ ਸਵੇਰੇ ਵੀ ਆ ਸਕਦੇ ਨੇਗੇ ਇਹ। ਪਰ ਤੁਸੀਂ ਐਂ ਦੇਖੋ ਵੀ ਕੇਰਾ ਇਹਨਾਂ ਨੂੰ ਬਾਹਰ ਕੱਢਤਾ ਵੀ ਜਾਓ ਯਾਰ, ਕਿਉਂਕਿ ਦਿਨ ਸੇ ਪਿਆ ਪਿਆਗਾ, ਸ਼ਾਪ ਬੰਦ ਕਰਨੀ ਹੈਗੀ, ਕਹਿ ਨਾਲੇ ਵੀ ਸਵੇਰੇ ਆ ਜਾਓ ਯਾਰ। ਪਰ ਕਿੱਥੇ, ਤੁਸੀਂ ਐਂ ਦੇਖੋ ਵੀ ਹਲੇ ਵੀ ਤੁੱਛਾ ਮਾਰ ਰਹੇ ਨੇ ਯਾਰ, ਵੜ ਲੈਣ ਦੋ ਅੰਦਰ, ਵੜ ਲੈਣ ਦੋ ਅੰਦਰ, ਵੜ ਲੈਣ ਦੋ ਅੰਦਰ, ਪਰ ਨਹੀਂ। ਤੁਸੀਂ ਐਂ ਦੇਖੋ ਆ ਲੈ ਮੋਟਰਸਾਈਕਲ ਲੈ ਜੂ ਚਲਾ ਕੇ ਇਹ ਜਿੰਨਾ ਇਹਨੇ ਸਮਾਨ ਚੱਕ ਲਿਆ ਉੱਥੋਂ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਤੁਸੀਂ ਐਂ ਦੇਖੋ, ਝੱਟ ਦੇਖੋ ਜਨਤਾ ਦੇ, ਪਬਲਿਕ ਨੇ ਸਮਾਨ ਦੇਖੋ ਕਿੰਨਾ ਕਿੰਨਾ ਚੁੱਕਿਆ ਪਿਆਗਾ, ਪਰ ਇਹ ਨਹੀਂ ਦੇਖ ਰਹੇ ਵੀ ਇੰਨਾ ਸਮਾਨ ਲੈ ਕੇ ਅਸੀਂ ਵਗ ਜਾਂਗੇ ਯਾਰ ਜਾਂ ਤੁਰ ਪਾਂਗੇ ਇੰਨਾ ਸਮਾਨ ਲੈ ਕੇ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ।
ਇਹ ਬਰਨਾਲਾ ਸ਼ਹਿਰ ਦੀਆਂ ਤਸਵੀਰਾਂ ਜਿੰਨੀਆਂ ਤੁਹਾਨੂੰ ਮੈਂ ਦਿਖਾਈ ਜਾਂਦਾਗਾ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਇਹ ਇਹ ਜੋੜੇ ਪੈਟਰੋਲ ਪੰਪ ਤੋਂ ਥੋੜਾ ਜਿਹਾ ਅੱਗੇ ਹੈਗੀ ਇਹ ਸ਼ਾਪ, ਰੇਲਵੇ ਸਟੇਸ਼ਨ ਦੇ ਕੋਲ। ਤਾਂ ਤੁਸੀਂ ਦੇਖੋ ਵੀ ਇੱਥੋਂ ਕਿੰਨਾ ਸਮਾਨ ਆ ਜਿਹੜੀ ਪਬਲਿਕ ਇਹ ਲੈ ਕੇ ਗਈ ਹੈਗੀ, ਤੁਹਾਡੇ ਸਾਹਮਣੇ ਨਹੀਂ ਆ ਤਸਵੀਰਾਂ। ਆਹ ਦੇਖ ਲਓ, ਰਾਧਾ ਰਿਧਾਨੀ ਐਂਟਰਪ੍ਰਾਈਜ਼, ਰਿਧਾਨੀ ਐਂਟਰਪ੍ਰਾਈਜ਼ ਵਾਲਿਆਂ ਨੇ ਚੁਕਾਇਆ ਇਹ ਸਮਾਨ ਜਿੰਨਾ ਪਿਆ ਸੀਗਾ।
ਕਿਤਨਾ ਬਦਲ ਗਿਆ ਸੰਸਾਰ,
ਦੁਕਾਨ ਦਾ ਬਾਹਰਲਾ ਸ਼ਟਰ ਵੀ ਜਿਹੜਾ ਤੁਹਾਨੂੰ ਦਿਖਾ ਦਿੱਤਾ ਆਪਾਂ। ਸਵੇਰੇ ਦਸ ਵਜੇ ਆ ਜਿਓ ਤੇ ਜਿੰਨਾ ਰਹਿ ਗਿਆ ਸਮਾਨ ਲੈ ਜਿਓ ਨਾ, ਪਰ ਨਾਲ ਕੋਈ ਸਾਧਨ ਸ਼ੂਧਨ ਲੈ ਕੇ ਆਇਓ ਸਮਾਨ ਚੁੱਕਣ ਦੀ ਖਾਤਰ। ਕਿਤੇ ਆਹ ਭਰਾਵਾਂ ਦੇ ਵਾਂਗੂ ਤੁਸੀਂ ਵੀ ਨਾ ਐਂ ਮੁੜ ਕੇ ਜਿਹੜੇ ਕਿਤੇ ਮੋਟਰ ਮੋਟਰਸਾਈਕਲ ਲਿਆਵੋ, ਮੁੜ ਕੇ ਤੁਹਾਡੇ ਤੋਂ ਨਾ ਸਮਾਨ ਪਹੁੰਚੇ ਘਰੇ, ਨਾ ਨਾ ਮੋਟਰਸਾਈਕਲ ਪਹੁੰਚੇ, ਲੌਂਕੀ ਜਾਵੋ ਵਿੱਚ ਵਿਚਾਲੇ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਪਰ ਕੋਈ ਸਾਧਨ ਸੂਧਨ ਲੈ ਕੇ ਆਇਓ ਜਿਹਦੇ ਵਿੱਚ ਖੁੱਲੇ ਦਿਲ ਨਾਲ ਤੁਸੀਂ ਸਮਾਨ ਆ ਜਿਹੜਾ ਇੱਥੋਂ ਲਿਜਾ ਸਕੋ। ਬੋਰੀ ਬਾਰੀ ਵੀ ਚੱਕ ਲਿਓ, ਸਮਾਨ ਆ ਜਿਹੜਾ ਵਿੱਚ ਖਿਲਰਿਆ ਬਹੁਤ ਪਿਆਗਾ, ਬਹੁਤ ਜ਼ਿਆਦਾ ਸਮਾਨ ਖਿਲਰਿਆ ਪਿਆਗਾ, ਜਿਹੜਾ ਕਿ ਇਹਨਾਂ ਨੇ ਉਹੀ ਉੱਥੇ ਵਖੇਰ ਦਿੱਤਾ। ਕਈ ਵਾਰ ਤਾਂ ਐ ਹੁੰਦਾ ਵੀ ਇਹਨਾਂ ਨੇ ਤਾਂ ਪੇਟੀਆਂ ਚੁੱਕਣ ਦੀ ਕੋਸ਼ਿਸ਼ ਕੀਤੀ ਆ ਨਾ, ਜਿਹੜੀਆਂ ਉੱਥੇ ਪੇਟੀਆਂ ਪਾੜ ਜਾਂਦੀਆਂ ਸੀ ਉੱਥੇ ਛੱਡ ਦਿੰਦੇ ਸੀ ਪਤੰਦਰ। ਤੁਸੀਂ ਐਂ ਦੇਖੋ ਵੀ ਹਾਰਪਿਕ ਸੌ ਰੁਪਏ ਦਾ ਮਿਲਦਾ ਆਪਾਂ ਨੂੰ ਮਾਰਕੀਟ ਦੇ ਵਿੱਚੋਂ, ਸੌ ਸਵਾ ਸੌ ਦਾ ਮਿਲਦਾ ਹਾਰਪਿਕ। ਤਾਂ ਇੱਥੇ ਦੇਖੋ ਹਾਰਪਿਕ ਵਗੈਰਾ, ਕਲੀਨਿਕ, ਠੀਕ ਆ, ਹੋਰ ਰਿਫਾਈਂਡ ਆਇਲ ਵਗੈਰਾ, ਸਾਬਣਾਂ ਸੂਬਣਾ, ਬਹੁਤ ਜ਼ਿਆਦਾ ਸਮਾਨ ਪਿਆ। ਬਹੁਤ ਮਹਿੰਗੇ ਮਹਿੰਗੇ ਪ੍ਰੋਡਕਟ ਸੀਗੇ ਜਿਹੜੇ ਸਾਰੇ ਹੀ ਤੇਜ਼ਾਬ ਤਜੂਬ ਦੇ ਗੇਲਣ ਜੇ। ਤੁਸੀਂ ਦੇਖੋ ਕਿਵੇਂ ਚੱਕੀ ਫਿਰਦੇ ਨੇ ਪਬਲਿਕ। ਲਾਤਾ ਹੁਣ ਭਰਾ ਨੇ ਸ਼ਟਰ, ਸਵੇਰੇ ਦਸ ਵਜੇ ਚੱਕਣਗੇ ਦੁਬਾਰਾ ਸ਼ਟਰ ਨੂੰ, ਤੇ ਸਵੇਰੇ ਦਸ ਵਜੇ ਪਹੁੰਚ ਜਾਓ ਹੁਮ ਹਮਾ ਕੇ, ਗੱਜ ਵਜਾ ਕੇ, ਗੱਡੀ ਗੁੱਡੀ ਲੈ ਕੇ ਆਇਓ, ਰੇਹੜੀਆਂ ਰੂੜੀਆਂ ਆਪਦੀਆਂ ਲੈ ਕੇ ਆਇਓ, ਤੇ ਜੇ ਦੁਬਾਰੇ ਲੈ ਕੇ ਜਾਣਾ ਸਮਾਨ ਇੱਥੋਂ, ਤੇ ਨਹੀਂ ਫਿਰ ਰਹਿ ਜਾਓਗੇ ਮਿੱਤਰੋ ਇਹਨਾਂ ਵਾਂਗੂ, ਇਹਨਾਂ ਵਾਂਗੂ ਇੱਥੇ ਲੌਂਕੀ ਜਾਵੋਗੇ, ਸਮਾਨ ਤੁਹਾਡੇ ਤੇ ਚੁੱਕਿਆ ਨਹੀਂ ਜਾਣਾ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਤਾਂ ਦੱਬ ਕੇ ਕਰ ਦਿਓ ਹੁਣ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਫੋਲੋ। ਜਿਹੜੇ ਭਰਾਵਾਂ ਨੇ ਹਜੇ ਤੱਕ ਚੈਨਲ ਨਹੀਂ ਫੋਲੋ ਕੀਤਾ, ਚੈਨਲ ਨੂੰ ਕਰਿਓ ਫੋਲੋ। ਤੁਹਾਡਾ ਆਪਣਾ ਚੈਨਲ ਪੀਵੀ ਉੱਨੀ ਬਲੈਕ ਡੀ, ਚੈਨਲ ਨੂੰ ਫੋਲੋ ਕਰਿਓ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਵਿਚਾਰ ਆਪਣੇ ਜਰੂਰ ਕਮੈਂਟਾਂ ਦੇ ਵਿੱਚ ਲਿਖੋ ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਓਨਾ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਕਰਿਓ ਸ਼ੇਅਰ। ਤੇ ਹੁਣ ਆਪਾਂ ਮਿਲਾਂਗੇ ਸਵੇਰੇ ਦਸ ਵਜੇ, ਤੁਹਾਨੂੰ ਫੇਰ ਦਿਖਾਵਾਂਗੇ ਤੇ ਝੂਟਾ ਪੈਂਦਾ, ਕਿੰਨੀ ਪਬਲਿਕ ਇੱਥੇ ਦੁਬਾਰੇ ਆਊਗੀ ਸਮਾਨ ਚੁੱਕਣ ਦੇ ਲਈ, ਕਿਉਂਕਿ ਸ਼ਟਰ ਹੁਣ ਲਗਾਤਾ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਸ਼ਟਰ ਲਾ ਕੇ ਓ ਹੋ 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 ਭੈਣ ਦੀ ਪੈ ਗਿਆ ਓਏ, ਅੱਧੇ ਤਾਂ ਅੰਦਰ ਹੀ ਰਹਿ ਗਏ ਸੀਗੇ। ਆਹ ਦੇਖੋ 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 ਹੱਲਾ ਦੇਖੋ, ਪਬਲਿਕ ਸ਼ਟਰ ਨਹੀਂ ਯਾਰ ਲਾਉਣ ਦੇ ਰਹੇ। ਕਮਾਲ ਦੀ ਗੱਲ ਆ, ਛੱਟ ਦੇਖੀ ਚਲੋ ਸ਼ਟਰ ਨਹੀਂ ਲਾਉਣ ਦੇ ਤੇ ਐਂ ਸੋਚੀ ਜਾਂਦੇ ਵੀ ਚੱਲ ਜਿਹੜੇ ਅੰਦਰ ਰਹਿ ਗਏ ਯਾਰ ਉਹਨਾਂ ਨੂੰ ਬਾਹਰ ਕੱਢ ਦਈਏ ਹਨਾ, ਪਰ ਕਿੱਥੇ, ਜਿੰਨਾ ਕਿ ਸ਼ਟਰ ਚੱਕਦੇ ਨੇ ਉਹਨੇ ਕੁ ਹੋਰ ਧੁੱਸ ਜਾਂਦੇ ਨੇ ਅੰਦਰ, ਉਹਨੇ ਕੁ ਫੇਰ ਵੜ ਜਾਂਦੇ ਨੇ ਅੰਦਰ।
ਕਿਤਨਾ ਬਦਲ ਗਿਆ ਸੰਸਾਰ।
ਜਮੇ ਯਾਰ ਮੈਂ ਕਹਿਣਾ ਕੀ ਪੁੱਛਦੇ ਹੋ ਯਾਰ। ਤਾਂ ਤੁਸੀਂ ਦੇਖ ਲਓ ਦੁਕਾਨਦਾਰ ਆ ਤੇ ਆਹ ਦੁਕਾਨ ਤੇ ਆਹ ਦੇਖ ਲਓ ਆਮ ਆਦਮੀ ਪਾਰਟੀ ਦੇ ਪੋਸਟਰ ਆ ਜਿਹੜੇ ਲੱਗੇ ਪਏ ਹੈਗੇ, ਠੀਕ ਹੈ, ਦੁਕਾਨ ਦੇ ਉੱਪਰ। ਬਰਨਾਲਾ ਜ਼ਿਲ੍ਹਾ ਗਾ ਜੀ ਇਹ, ਕੱਚਾ ਕਾਲਜ ਰੋਡ ਵਾਲੀ, ਕੇਸੀ ਰੋਡ ਵਾਲੀ ਇਹ ਰੋਡ ਵੱਜਦਾ ਹੈਗਾ, ਜੌੜੇ ਪੈਟਰੋਲ ਪੰਪਾਂ ਦੇ ਕੋਲ ਆ ਗਈ ਦੁਕਾਨ ਇਹ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਤਾਂ ਦੇਖ ਲਓ, ਰਾਧਿਕਾ ਐਂਟਰਪ੍ਰਾਈਜ਼ ਦੇ ਨਾਂ ਤੇ ਸ਼ਾਪ ਆ ਗਈ ਇਹ। ਤਾਂ ਤੁਸੀਂ ਦੇਖੋ ਵੀ ਮਾਲਕ ਇਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਇਸ ਭਰਾ ਨੂੰ, ਜਿਹਨੇ ਪਬਲਿਕ ਦੇ ਲਈ ਇੰਨਾ ਸੋਚਿਆ, ਜਿਹਨੇ ਪਬਲਿਕ ਨੂੰ ਫ੍ਰੀ ਦੇ ਵਿੱਚ ਇੰਨਾ ਸਮਾਨ ਆ ਜਿਹੜਾ ਉਹ ਚੁਕਾਇਆ। ਤੁਸੀਂ ਦੇਖੋ ਵੀ ਕਿੰਨਾ ਕਿੰਨਾ ਸਮਾਨ ਪਬਲਿਕ ਨੇ ਬਾਹਰ ਜਮ੍ਹਾਂ ਕਰ ਲਿਆ। ਤਾਂ ਮਾਰੇ ਸ਼ੇਰੋ, ਮੈਂ ਕਹਣਾ ਯਾਰ ਵਧੀਆ ਯਾਰ ਨਜ਼ਾਰਾ ਲਿਆਤਾ। ਮੈਂ ਤਾਂ ਕਹਿਣਾ ਤੁਸੀਂ ਦੱਸ ਦਿਓ ਵੀ ਤੁਹਾਨੂੰ ਕਿਵੇਂ ਲੱਗ ਰਿਹਾ ਇਹ। ਪਬਲਿਕ ਦਾ ਤਾਂ ਕੇਰਾਂ ਦਾ ਢਿੱਡ ਭਰਤਾ ਦੁਕਾਨਦਾਰ ਨੇ, ਕੇਰਾਂ ਦਾ ਪੂਰਾ ਫੁੱਲ ਚੁਕਾਤਾ ਸਮਾਨ। ਪਰ ਡਿਊਟੀਆਂ ਡਿਊਟੀਆਂ ਵਾਲੇ ਵੀ ਹੁਣ ਝਾਕਦੇ ਫਿਰਦੇ ਨੇ ਵੀ ਯਾਰ ਸਮਾਨ ਨੂੰ ਹੁਣ ਫੈਕਟਰੀ 'ਚ ਲੈ ਕੇ ਜਾਈਏ ਜਾਂ ਘਰੇ ਛੱਡ ਕੇ ਆਈਏ, ਕਿਉਂਕਿ ਕੁਛ ਦਾ ਸਮਾਂ ਇਹਨਾਂ ਦਾ ਇੱਥੇ ਹੀ ਉਹ ਹੋ ਗਿਆ। ਆਹ ਦੇਖੋ ਪ੍ਰਿੰਟ ਦੇਖਦਾ ਜਿਵੇਂ ਉਹਨੂੰ ਪੈਸੇ ਦੇ ਕੇ ਆਇਆ ਹੁੰਦਾਗਾ। ਮੈਂ ਕਹਿਣਾ ਯਾਰ ਸ਼ਰਮ ਹੀ ਲਹੀ ਪਈ ਅੱਧੇ ਲੋਕਾਂ ਦੀ ਤਾਂ ਹਨਾ। ਐਂ ਦੇਖਦਾ ਹੁੰਦਾ ਉਹਨੂੰ ਸਮਾਰ ਕੇ ਵੀ ਕੀ ਰੇਟ ਹੈ ਇਹਦੇ ਉੱਤੇ, ਵੀ ਤੂੰ ਉਹ ਤੋਂ ਪੈਸੇ ਤੇਥੋਂ ਵੱਧ ਲੈ ਲਏ ਉਹਨੇ, ਤੈਨੂੰ ਚੁਕਾਇਆ ਦਾ ਸਾਰਾ ਫ੍ਰੀ ਦੇ ਵਿੱਚ ਆ ਸਮਾਨ ਇਹ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਜਮੀ ਨਹੀਂ ਯਾਰ ਸੰਗ ਸ਼ਰਮ ਹੈਗੀ ਹਨਾ ਅੱਧਿਆਂ ਨੂੰ ਤਾਂ। ਆਹ ਦੇਖ ਲਓ ਕੁੜੀਆਂ ਕਾੜੀਆਂ ਕਿਵੇਂ ਆਈਆਂ ਖੜੀਆਂ ਨੇਗੀਆਂ। ਲੇਡੀਜ਼ ਵੀ ਦੇਖੋ ਵਿਚਾਰੀਆਂ ਐਂ ਝਾਕੀ ਜਾਂਦੀਆਂ ਨੇ ਵੀ ਇਹ ਸ਼ਟਰ ਜਿਹਾ ਚੱਕ ਦੇ ਤੇ ਸਾਨੂੰ ਕਹਿ ਦੇ ਵੀ ਭਾਈ ਚੱਕ ਲਾ ਵੇ ਅੰਦਰੋਂ ਜਾ ਕੇ ਸਮਾਨ ਜਿੰਨਾ ਚੱਕਿਆ ਜਾਂਦਾ ਤੇਰੇ ਤੋਂ। ਪਰ ਤੁਸੀਂ ਦੇਖੀ ਚਲੋ ਝੱਟ ਇਹਨਾਂ ਦੇ ਮਾਰੇ ਸ਼ੇਰਾਂ ਦੇ ਮੋਟਰਸਾਈਕਲਾਂ ਤੇ ਸਮਾਨ ਦੇਖੋ ਲੱਦਿਆ ਪਿਆ ਇਹ ਸਾਰਾ ਸਮਾਨ ਦੇਖੋ ਕਿਵੇਂ ਇਹਨਾਂ ਨੇ ਟਚਨ ਫਸਨ ਕੀਤਾ ਪਿਆ ਗਾ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਪਰ ਤੁਸੀਂ ਹੁਣ ਐਂ ਦੇਖੋ ਵੀ ਸ਼ਟਰ ਨਹੀਂ ਲਾਉਣ ਦਿੰਦੇ ਹੈਗੇ, ਸ਼ਟਰ ਨਹੀਂ ਇਹਨਾਂ ਨੇ ਲਾਉਣ ਦੇਣਾ ਹੈਗਾ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ।
ਮੈਨੂੰ ਕਮਾਲ ਹੋਈ ਪਈ ਹੈਗੀ ਵੀ ਇਹ ਤਾਂ ਕਹਿੰਦੇ ਨੇ ਹੁਣੀ ਲੈ ਕੇ ਜਾਵਾਂਗੇ, ਫੋਨ ਕਰ ਕਰ ਸੱਦੀ ਜਾਂਦੇ ਨੇ ਅੱਧੇ ਤਾਂ, ਫੋਨ ਕਰ ਕਰਕੇ ਸਾਧਨ ਮੰਗਾਈ ਜਾਂਦੇ ਨੇ, ਬਾਈ ਸਮਾਨ ਆ ਮੇਰਾ ਇੰਨਾ ਕਾ ਛਡਾ ਕੇ ਆ ਘਰ ਨੂੰ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਕਈ ਤਾਂ ਦੂਰੋਂ ਦੂਰੋਂ, ਜਿੱਦਾਂ ਕਿ ਧਨੌਲਾ, ਇੱਧਰੋਂ ਸੰਨਾ ਭੈਣੀ ਕਾਲੇ ਕੇ, ਇੱਧਰੋਂ ਜੋਧਪੁਰ ਚੀਮਿਆਂ ਦੇ ਕੰਨੀਓਂ, ਤੇ ਇੱਧਰੋਂ ਫਰਵਾਹੀ, ਕੱਟੂ ਵਾਲੀਆਂ, ਤੇ ਪਤਾ ਨਹੀਂ ਯਾਰ ਬਾਈ ਜਿੰਨੇ ਆਲੇ ਦੁਆਲੇ ਬਰਨਾਲੇ ਸ਼ਹਿਰ ਦੇ ਪਿੰਡ ਨੇਗੇ, ਇੱਥੋਂ ਦੀ ਜਿਹੜਾ ਵੀ ਕੋਈ ਭਰਾ ਲੰਘਦਾ ਕਰਦਾ ਸੀਗਾ ਹਰੇਕ ਹੀ ਰੁਕ ਜਾਂਦਾ ਸੀ ਮਾਤਾ ਸ਼ੇਰੇ ਦਾ।
ਕਿਤਨਾ ਬਦਲ ਗਿਆ ਸੰਸਾਰ।
ਆਹ ਗੇਲਣ ਗੁਲਣ ਦੇਖ ਲਓ ਤੁਹਾਡੇ ਸਾਹਮਣੇ ਨੇ ਕਿੰਨੇ ਕਿੰਨੇ ਚੁੱਕੇ ਪਏ ਨੇ ਇਹਨਾਂ ਨੇ ਹੱਥਾਂ ਦੇ ਵਿੱਚ। ਸਾਰੇ ਮੋਟਰਸਾਈਕਲਾਂ ਤੇ ਖੜੇ ਦੇਖੀ ਜਾਂਦੇ ਨੇ ਵੀ ਯਾਰ ਹੁਣ ਵੀ ਤੁਰ ਪਈਏ, ਹੁਣ ਵੀ ਤੁਰ ਪਈਏ, ਹੁਣ ਵੀ ਤੁਰ ਪਈਏ। ਹੁਣ ਜਦੋਂ ਸਮਾਨ ਹੀ ਇਹਨਾਂ ਚੱਕ ਲਿਆ ਮਾਂ ਦੇ ਸ਼ੇਰਾਂ ਨੇ, ਹੁਣ ਨਾ ਤਾਂ ਤੁਰਿਆ ਜਾਂਦਾ ਇਹਨਾਂ ਤੋਂ। ਤੁਹਾਡੇ ਸਾਹਮਣੇ ਆ ਦੇਖੋ ਕਿੰਨਾ ਕਿੰਨਾ ਸਮਾਨ ਇਹਨਾਂ ਨੇ ਚੁੱਕਿਆ ਪਿਆ ਹੈਗਾ। ਪਰ ਹੁਣ ਨਾ ਤਾਂ ਇਹਨਾਂ ਤੋਂ ਹੁਣ ਇਹ ਇੱਥੋਂ ਹਿੱਲਿਆ ਜਾਂਦਾ ਹੈਗਾ ਵੀ ਇਹ ਕਿਵੇਂ ਇੱਥੋਂ ਤੁਰਨ ਕਰਨ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਪਰ ਹਲੇ ਸ਼ਟਰ ਦੀ ਹਲੇ ਵੇਟਿੰਗ 'ਚ ਨੇਗੇ ਅੱਧੇ ਜਾਣੇ ਦਾ ਵੀ ਜੇਕਰ ਸ਼ਟਰ ਨੂੰ ਚੱਕ ਦੇਣ ਦੁਬਾਰੇ ਫੇਰ ਅਸੀਂ ਅੰਦਰ ਵੜ ਜਾਈਏ। ਸ਼ਟਰ ਨੂੰ ਝਾਕੀ ਜਾਂਦੇ ਨੇ ਹਲੇ, ਹਲੇ ਅੱਧਿਆਂ ਦਾ ਮੂਡ ਹੈ ਨਹੀਂ ਜਾਣ ਦਾ, ਨਾਲੇ ਸਮਾਨ ਇਹਨਾਂ ਇਹਨਾਂ ਬਾਹਰ ਜਮ੍ਹਾਂ ਕਰ ਲਿਆ, ਫੇਰ ਵੀ ਇਹਨਾਂ ਦਾ ਦਿਲ ਨਹੀਂ ਕਰ ਰਿਹਾ ਵੀ ਯਾਰ ਅਸੀਂ ਤੁਰ ਪਈਏ ਇੱਥੋਂ। ਪਰ ਤੁਸੀਂ ਐਂ ਦੇਖੋ ਵੀ ਮਾਰਕੀਟ ਦੇ ਵਿੱਚ ਸਾਰੀਆਂ ਦੁਕਾਨਾਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਹੁਣ ਇਹਨੇ ਵੀ ਭਰਾ ਨੇ ਬੰਦ ਕਰਕੇ ਜਾਣਾ, ਤੁਹਾਨੂੰ ਦੇਤਾ ਸੀ ਯਾਰ ਅੱਧਾ ਘੰਟਾ, ਤੁਸੀਂ ਚੱਕ ਲਿਆ ਕਿੰਨਾ ਸਮਾਨ। ਤਾਂ ਤੁਸੀਂ ਦੇਖੀ ਚੱਲੋ ਵੀ ਨਾਲੇ ਇਹ ਵੀ ਕਹਿਤਾ ਨਾਲ ਵੀ ਭਾਈ ਕੱਲ੍ਹ ਨੂੰ ਆ ਜਾਓ ਦਸ ਵਜੇ, ਕੱਲ੍ਹ ਨੂੰ ਆ ਜਾਓ ਦਸ ਵਜੇ, ਕੋਈ ਗੱਲ ਨਹੀਂ, ਜਿਹੜਾ ਰਹਿ ਗਿਆ ਲੈ ਜਿਓ, ਲੈ ਜਿਓ ਜਿੰਨਾ ਲੈ ਕੇ ਜਾਣਾ ਕੱਲ੍ਹ ਨੂੰ ਦਸ ਵਜੇ। ਪਰ ਫੇਰ ਵੀ ਨਹੀਂ ਹਿੱਲਣ ਚ ਆ ਰਹੇ ਯਾਰ ਓਏ, ਪਤਾ ਨਹੀਂ ਇਹਨੂੰ ਯਕੀਨ ਨਹੀਂ ਹੈਗਾ ਵੀ ਰਾਤੇ ਰਾਤ ਹੋਰ ਦੱਸ ਉਹਨਾਂ ਨੇ ਕਿਹਨੂੰ ਚੁਕਾਉਣਾ ਕਰਨਾ। ਸਵੇਰੇ ਆ ਜਾਓ ਦਸ ਵਜੇ, ਲੈ ਜਿਓ ਜਿਹੜਾ ਰਹਿ ਗਿਆ, ਜਿੰਨਾ ਰਹਿ ਗਿਆ ਤੁਸੀਂ ਸਵੇਰੇ ਚੱਕ ਲਿਓ ਭਾਈ ਆ ਕੇ, ਹਨਾ ਦੋਸਤੋ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਬਾਕੀ ਵਿਚਾਰ ਲਿਖਿਓ ਕਮੈਂਟਾਂ ਦੇ ਵਿੱਚ ਤੇ ਵੀਡੀਓ ਨੂੰ ਕਰ ਦਿਓ ਜਿੰਨਾ ਹੋ ਸਕਦਾ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ। ਚੈਨਲ ਬੀਬੀ ਉਨੀ ਬਲੈਕੜੀ ਨੂੰ ਕਰ ਲਿਓ ਦੋਸਤੋ ਫੋਲੋ ਤੇ ਗਿਵ ਸਟਾਰ ਜ਼ਰੂਰ ਸੈਂਡ ਕਰਿਆ ਕਰੋ। ਗਿਵ ਸਟਾਰ ਸੈਂਡ ਕਰਨ ਦੇ ਨਾਲ ਚੈਨਲ ਨੂੰ ਹੋਰ ਪਬਲਿਸਿਟੀ ਕਰਨ ਦਾ ਲਈ ਹਨਾ ਅੰਦਰੋਂ ਭਾਵਨਾ ਜੀ ਪੈਦਾ ਹੋ ਯਾਰ ਜਾਂਦੀ ਹੈਗੀ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਤਾਂ ਇਸ ਲਈ ਕਹਿਣਾ ਯਾਰ ਗਿਵ ਸਟਾਰ ਜਰੂਰ ਸੈਂਡ ਕਰੋ। ਕਈ ਭਰਾਵਾਂ ਨੇ ਪਹਿਲਾਂ ਸੈਂਡ ਕਰੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਨਵੇਂ ਭਰਾਵਾਂ ਨੂੰ ਅਪੀਲ ਹੈ ਕਿ ਗਿਵ ਸਟਾਰ ਜਰੂਰ ਸੈਂਡ ਕਰਿਓ ਤੇ ਚੈਨਲ ਨੂੰ ਕਰ ਲਿਓ ਫੋਲੋ ਤੇ ਸਵੇਰੇ ਪਹੁੰਚ ਜਿਓ ਦਸ ਵਜੇ ਬਾਕੀ ਦਾ ਸਮਾਨ ਲੈਣ ਦੇ ਲਈ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ, ਮੂੰਹ ਬੋਲਦੀ ਵੀਡੀਓ।
ਦਿਵੋ ਆਗਿਆ, ਸਤਿ ਸ੍ਰੀ ਅਕਾਲ।